Kudrat dairy farm ਤੇ ਆਪ ਜੀ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਹੋਰ ਯਾਰਾਂ ਦੋਸਤਾਂ ਦੇ ਮੈਸੇਜ ਆ ਰਹੇ ਕਿ ਡੇਅਰੀ ਫਾਰਮ ਦਾ ਧੰਦਾ ਜਿਹੜਾ ਲਾਹੇਵੰਦ ਹੈ ਕਿ ਨਹੀਂ, ਨਵਾਂ ਡੇਅਰੀ ਫਾਰਮ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ। ਸੋ ਮੈਂ ਤੁਹਾਨੂੰ ਇੱਕ ਸਾਰਿਆਂ ਨੂੰ ਗੱਲ ਦੱਸਣੀ ਚਾਹੁੰਦਾ ਮੇਰੇ ਹਿਸਾਬ ਦੇ ਨਾਲ, ਕਿਉਂਕਿ 2018 ਤੋਂ ਮੈਂ ਡੇਅਰੀ ਫਾਰਮ ਜਿਹੜਾ ਧੰਦਾ ਸ਼ੁਰੂ ਕੀਤਾ ਸੀਗਾ। ਉਸ ਤੋਂ ਪਹਿਲਾਂ ਮੈਂ as a veterinary doctor practice ਕਰਦਾ ਸੀਗਾ ਤੇ ਉਸ ਤੋਂ ਬਾਅਦ ਮੈਂ 18 ਦੇ ਵਿੱਚ ਆਪਣਾ ਫਾਰਮ ਜਿਹੜਾ ਸਟਾਰਟ ਕੀਤਾ ਸੀਗਾ। ਸੋ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਹੈ ਕਿ ਡੇਅਰੀ ਫਾਰਮ ਦਾ ਧੰਦਾ ਜਿਸ ਬੰਦੇ ਨੇ ਆਪ, ਜਿਹੜਾ ਬੰਦਾ ਆਪ ਮਿਹਨਤ ਨਹੀਂ ਕਰ ਸਕਦਾ ਜਾਂ ਆਪ ਕੰਮ ਨਹੀਂ ਕਰ ਸਕਦਾ, ਉਹਨੂੰ ਕਦੇ ਵੀ ਡੇਅਰੀ ਫਾਰਮ ਦਾ ਧੰਦਾ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਸੈਕਿੰਡ ਕਾਰਨ ਹੈ ਕਿ ਜੋ ਦੁੱਧ ਦੇ ਰੇਟ ਮਾਰਕੀਟ ਦੇ ਵਿੱਚ ਹੋਣੇ ਚਾਹੀਦੇ ਨੇ, ਉਹ ਰੇਟ ਨਹੀਂ ਹੈ। ਥਰਡ ਨੰਬਰ ਦੇ ਉੱਤੇ ਜੋ ਕਿ ਨਕਲੀ ਦੁੱਧ, ਬਹੁਤ ਜ਼ਿਆਦਾ ਕੈਮੀਕਲਾਂ ਵਾਲਾ ਦੁੱਧ ਜਿਹੜਾ ਮਾਰਕੀਟ ਦੇ ਵਿੱਚ ਮਿਲਦਾ ਪਿਆ, ਜੋ ਆਪਣੇ ਸ਼ੁੱਧ, ਆਪਣੇ ਪਿਓਰ ਦੁੱਧ ਦੀ ਜਿਹੜੀ ਵੈਲਿਊ ਹੈ ਉਹ ਪੂਰੀ ਆਪਾਂ ਨੂੰ ਨਹੀਂ ਮਿਲਦੀ। ਇਸ ਕਰਕੇ ਜਿਹੜਾ ਇਹ ਮੱਝਾਂ ਦਾ ਧੰਦਾ ਜਾਂ ਗਾਵਾਂ ਦਾ ਧੰਦਾ, ਡੇਅਰੀ ਫਾਰਮ ਕੋਈ ਇੰਨਾ ਜ਼ਿਆਦਾ ਲਾਹੇਵੰਦ ਧੰਦਾ ਨਹੀਂ ਹੈਗਾ। ਸੋ ਆਪਣੇ ਇੱਕ ਪੰਜਾਬੀਆਂ ਦੇ ਵਿੱਚ ਇੱਕ ਬਹੁਤ ਵੱਡੀ ਖਾਸ ਗੱਲ ਹੈ ਕਿ ਆਪਾਂ ਰੀਸ ਬਹੁਤ ਕਰਦੇ ਹਾਂ। ਸਪੋਜ਼ ਕਰੋ ਜਿੱਦਾਂ ਕਿ ਪਿੱਛੇ ਜੇ 2012-13 ਦੇ ਵਿੱਚ ਬਹੁਤ ਸਾਰੇ ਫਾਰਮ ਖੁੱਲ੍ਹੇ ਸੀ ਗਾਵਾਂ ਦੇ, ਕਿਉਂਕਿ ਉਦੋਂ ਇੱਕ ਨੇ ਫਾਰਮ ਖੋਲ੍ਹਿਆ, ਦੂਜੇ ਨੇ ਵੀ ਖੋਲ੍ਹਤਾ, ਤੀਜੇ ਨੇ ਵੀ ਖੋਲ੍ਹਤਾ, ਗੁਆਂਢੀ ਨੇ ਵੀ ਵੇਖ ਕੇ ਬੈਂਕਾਂ ਤੋਂ ਲੋਨ ਲੈ ਲੈ ਕੇ ਆਪਾਂ ਬਹੁਤ ਗਾਵਾਂ ਦੇ ਫਾਰਮ ਖੋਲ੍ਹ ਕੇ ਤੋਂ ਇੱਕ ਇੱਕ ਸਾਲ ਤੱਕ ਵੀ ਫਾਰਮ ਨਹੀਂ ਚੱਲੇ ਤੇ ਬੰਦ ਹੋ ਗਏ ਤੇ ਆਪਾਂ ਜਿਹੜੇ ਬੈਂਕਾਂ ਦੇ ਕਰਜ਼ਾਈ ਹੋ ਗਏ। ਹੁਣ ਤੁਸੀਂ ਇੱਦਾਂ ਹੀ ਵੇਖਿਆ, ਜੇ ਆਪਾਂ ਆਲੂ ਲਾਉਣ ਲੱਗਦੇ ਹਾਂ ਤੇ ਆਪਾਂ ਸਾਰੇ ਆਲੂ ਹੀ ਲਾ ਦਿੰਦੇ ਹਾਂ, ਜੇ ਆਪਾਂ ਮੱਕੀ ਲਾਉਣੇ ਆ ਤਾਂ ਸਾਰੇ ਆਪਾਂ ਮੱਕੀ ਹੀ ਲਾ ਦਿੰਦੇ ਹਾਂ। ਇਸ ਵਾਰੀ ਜਿੱਦਾਂ ਤੁਸੀਂ ਆ ਵੇਖ ਰਹੇ ਹੋ ਕਿ ਇਸ ਵਾਰੀ ਆ ਜੇ ਆਪਾਂ ਮਸ਼ੀਨਰੀ ਖਰੀਦਣ ਤੇ ਆਏ ਹਾਂ ਤੇ ਆਪਾਂ ਬਹੁਤ ਸਾਰੀਆਂ ਮਸ਼ੀਨਾਂ ਹੀ ਖਰੀਦ ਲਈਆਂ ਨੇ, ਬਹੁਤ ਸਾਰਾ ਲੋਹਾ ਹੀ ਖਰੀਦ ਲਿਆ, ਜੇ ਸੀਜ਼ਨ ਜਿਹੜਾ ਘੱਟ ਗਿਆ। ਇਸ ਕਰਕੇ ਜਿਹੜੀ ਆਪਾਂ ਨੂੰ ਇਹ ਰੀਸ ਨਹੀਂ ਕਰਨੀ ਚਾਹੀਦੀ ਵੀ ਉਹ ਫਲਾਨੇ ਨੇ ਫਾਰਮ ਖੋਲ੍ਹਿਆ ਮੈਂ ਵੀ ਖੋਲ੍ਹਾਂ, ਜਾਂ ਉਹਨਾਂ ਨੇ ਖੋਲ੍ਹਿਆ ਮੈਂ ਵੀ ਖੋਲ੍ਹਾਂ। ਸੋ ਮੇਰੇ ਹਿਸਾਬ ਦੇ ਨਾਲ ਜਿਹੜਾ ਇਹ ਧੰਦਾ ਹੈ, ਇਹ ਕੋਈ ਐਡਾ ਲਾਹੇਵੰਦ ਧੰਦਾ ਨਹੀਂ ਹੈਗਾ ਡੇਅਰੀ ਫਾਰਮ ਦਾ। ਹਾਂ, ਜਿਹੜਾ ਬੰਦਾ ਆਪ ਮਿਹਨਤ ਕਰ ਸਕਦਾ ਜਾਂ ਮਿਹਨਤ ਕਰਦਾ ਉਹਦੇ ਲਈ ਕੁਛ ਠੀਕ ਹੈ, ਬਟ ਜਿਵੇਂ ਹੁਣ ਰੀਸ ਨਾ ਕਰੀਏ, ਅਸੀਂ ਰੀਸ ਕਰਕੇ ਇਹ ਡੇਅਰੀ ਫਾਰਮ ਨਾ ਖੋਲ੍ਹੀਏ, ਕਿਉਂਕਿ ਇਹਦੇ ਵਿੱਚੋਂ ਪ੍ਰੋਫਿਟ ਜਿਹੜਾ ਹੈਗਾ ਬਹੁਤ ਘੱਟ ਹੈ ਤੇ ਲੋਸ ਜਿਹੜਾ ਉਹ ਬਹੁਤ ਹੀ ਜ਼ਿਆਦਾ ਹਾਈ ਸਕੇਲ ਦਾ ਲੋਸ ਹੁੰਦਾ ਹੈ। ਪ੍ਰੋਫਿਟ ਦਾ ਕੀ, ਪ੍ਰੋਫਿਟ ਕਦੀ ਆਇਆ ਮਹੀਨੇ ਦੇ ਵਿੱਚ 25-30 ਹਜ਼ਾਰ ਆ ਗਿਆ, 40,000 ਆ ਗਿਆ, 50,000 ਆ ਗਿਆ, ਤੇ ਘਾਟੇ ਇੰਨੇ ਪੈਣਗੇ, ਲੱਖ ਦਾ ਪੈ ਗਿਆ, 2 ਲੱਖ ਦਾ ਪੈ ਗਿਆ। ਸੋ ਮੇਰੀ ਨਵੇਂ ਫਾਰਮ ਖੋਲ੍ਹਣ ਵਾਲੇ ਵੀਰਾਂ ਨੂੰ ਇਹ ਬੇਨਤੀ ਏ ਵੀ ਇਹ ਕੋਈ ਧੰਦਾ ਇੰਨਾ ਲਾਹੇਵੰਦ ਨਹੀਂ ਹੈਗਾ ਜਿੰਨੀ ਦੇਰ ਤੱਕ ਦੁੱਧ ਦੇ ਰੇਟ, ਕੈਮੀਕਲ ਦੁੱਧ ਦਾ ਨਾ ਮਾਰਕੀਟ ਦੇ ਵਿੱਚ ਆਉਣਾ, ਇਹ ਸਾਰੀਆਂ ਗੱਲਾਂ ਇਸ ਮੈਨੇਜਮੈਂਟ ਦੇ ਉੱਤੇ ਅਸਰ ਕਰਦੀਆਂ ਨੇ। ਜਿਵੇਂ ਫੀਡ ਦੇ ਰੇਟ ਮਹਿੰਗੇ, ਜਿਹੜਾ ਆਪਣਾ ਕੱਚਾ ਮਾਲ ਹੈ, ਖਲਾਂ ਵਗੈਰਾ, ਇਹ ਸਾਰੀਆਂ ਬਹੁਤ ਕੋਸਟਲੀ ਹੋ ਗਈਆਂ ਨੇ। ਤੁਸੀਂ ਦੇਖਿਆ ਤੂੜੀ ਵੀ ਪਿਛਲੇ ਸਾਲ ਬਹੁਤ ਮਹਿੰਗੀ ਰਹੀ ਸੀਗੀ। ਸੋ ਇਹ ਹੁਣ ਤੁਸੀਂ ਇਹ ਕਹਿ ਵੀ ਦੇਣਾ ਵੀਰਾਂ ਨੇ ਕਮੈਂਟਾਂ ਵਿੱਚ ਵੀ ਤੁਸੀਂ ਕਿਉਂ ਕਰਦੇ ਪਏ ਜੇ, ਕਿਉਂਕਿ ਚਲੋ ਅਸੀਂ ਤਾਂ ਸ਼ੁਰੂ ਕੀਤਾ, ਸਾਨੂੰ ਤਾਂ ਹੀ ਪਤਾ ਲੱਗਿਆ। ਸੋ ਅਸੀਂ ਤੁਹਾਨੂੰ ਇਹ ਆਪਦੇ ਸੁਝਾਅ ਤਾਂ ਹੀ ਦੱਸ ਰਹੇ ਹਾਂ। ਜਿਨ੍ਹਾਂ ਵੀ ਵੀਰਾਂ ਨੇ ਧੰਦਾ ਨਵਾਂ ਸ਼ੁਰੂ ਕਰਨਾ, ਉਹਨਾਂ ਦੇ ਲਈ ਅਸੀਂ ਕੱਲ੍ਹ ਜਿਹੜਾ ਅਗਲਾ ਬਲੌਗ ਦੇ ਵਿੱਚ ਅਸੀਂ ਦੱਸਾਂਗੇ ਵੀ ਜਿਨ੍ਹਾਂ ਨੇ ਨਵਾਂ ਧੰਦਾ ਸ਼ੁਰੂ ਕਰਨਾ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਿਹੜਾ ਹੈ ਉਹ ਧਿਆਨ ਰੱਖਣਾ ਪਵੇਗਾ ਤੇ ਕੀ ਕੀ ਸਾਵਧਾਨੀਆਂ ਵਰਤ ਕੇ ਉਹ ਜਿਹੜਾ ਇਹ ਧੰਦਾ ਸ਼ੁਰੂ ਕਰ ਸਕਣਗੇ। ਸੋ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੈ, ਸੋ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸਾਡਾ channel Kudrat dairy farm doctor Sukhchain Singh subscribe ਕਰ ਲਿਓ, ਲਾਈਕ ਕਰੋ, ਸ਼ੇਅਰ ਕਰੋ, ਸੋ ਹੋਰ ਕਿਸਾਨ ਭਰਾਵਾਂ ਤੱਕ ਜਿਹੜੀ ਇਹ ਸਾਡੀ ਵੀਡੀਓ ਪਹੁੰਚ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।